ਹਾਂਜੀ ਸਰ, ਕੀ ਮਾਮਲਾ ਜੀ ਕੱਲ੍ਹ ਜਿਹੜਾ ਗੋਲੀ ਚੱਲਣ ਦਾ?
ਇਹ ਕਿੱਥੇ ਆਪਣਾ ਸਰ ਅ, ਪ੍ਰਗਟ ਸਿੰਘ ਹੈ।
ਰੁਕਿਓ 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 ਰੁਕਿਓ।
ਇੱਕ ਨਾ ਇੱਥੇ ਘਰੇਲੂ ਕਲੇਸ਼ ਸੀ। ਘਰੇਲੂ ਕਲੇਸ਼ ਦੌਰਾਨ ਜਿਹੜਾ ਫੌਜ ਤੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ, ਪੰਜ ਕੁ ਦਿਨ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਆਪਣੇ ਬੇਟੇ ਨਾਲ ਕਲੇਸ਼ ਚੱਲਦਾ ਸੀ। ਇਹਨੇ ਕਲੇਸ਼ ਕਰਦੇ ਕਰਦੇ ਕੱਲ੍ਹ ਇਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ। ਫਿਰ ਉੱਥੇ ਫਾਇਰ ਕਰੀ ਗਿਆ। ਫਿਰ ਉੱਥੇ ਜਦੋਂ ਸਾਨੂੰ ਪਤਾ ਲੱਗਾ, ਸਾਡੀ ਪੁਲਿਸ ਮੌਕੇ 'ਤੇ ਗਈ। ਮੌਕੇ 'ਤੇ ਜਾ ਕੇ ਇਹਨੂੰ ਅਸੀਂ ਕੰਟਰੋਲ ਕੀਤਾ ਤੇ ਇਹਨੂੰ ਫੜਿਆ। ਇਹਦੇ ਲਾਇਸੈਂਸੀ ਜਿਹੜਾ ਆਪਣਾ ਰਿਵਾਲਵਰ ਤੇ ਇੱਕ ਇਹਦੇ ਕੋਲ ਬਾਰਾਂ ਬੋਰ ਜਿਹੜੀ ਮੌਕੇ 'ਤੇ ਰਿਕਵਰ ਕੀਤੀ ਆ ਤੇ ਇਹਦੇ ਬਰਖਲਾਫ ਐਫ ਆਰ ਨੰਬਰ ਤਿੰਨ ਦਰਜ ਕੀਤੀ ਆ, ਧਾਰਾ ਇੱਕ ਸੌ ਨੌ ਬੀ ਐਨ ਐਸ।
ਤੇ ਗ੍ਰਿਫਤਾਰ ਕੀਤਾ ਜੀ?
ਗ੍ਰਿਫਤਾਰ ਕਰ ਲਿਆ ਜੀ।
ਸਰ, ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦਾ ਤਫਤੀਸ਼ ਦੇ ਵਿੱਚ ਇਹੀ ਆਇਆ ਸਾਹਮਣੇ ਵੀ ਘਰੇਲੂ ਕਲੇਸ਼ ਕਰਕੇ ਹੀ ਇਹਨੇ ਆਪਣਾ ਇਹ ਘਟਨਾ ਵਾ- ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਜਦੋਂ ਕੋਈ- ਕੋਈ ਐਸੀ ਗੱਲ ਹੋਈ?
ਉਹ ਉੱਥੋਂ ਹੁਣ ਅਗਾਂਹ ਤਫਤੀਸ਼ ਦੇ ਵਿੱਚ ਲਿਆਵਾਂਗੇ ਵੀ ਇਹਨਾਂ ਦਾ ਕਲੇਸ਼ ਕਦੋਂ ਦਾ ਚੱਲਦਾ।
ਸਰ, ਜਿਹੜੀ ਫਾਇਰ ਕੀਤਾ ਇਹਨੇ ਤੇ ਪਿਸਟਲ ਨਾਲ ਕੀਤਾ ਕਿ ਬਾਰਾਂ ਬੋਰ ਨਾਲ?
ਪਿਸਟਲ ਨਾਲ।
ਕਿ- ਕਿੰਨੇ ਫਾਇਰ ਹੋਏ ਜੀ?
ਉਹ ਤੋਂ ਚਾਰ ਪੰਜ ਫਾਇਰ ਹੋਏ ਜੀ।
ਤੇ ਹੋਰ ਕੋਈ ਕਹਿੰਦੇ ਅੱਗ ਉੱਗ ਵੀ ਲਾ ਦਿੱਤੀ ਘਰ ਨੂੰ ਇਹਨੇ?
ਹਾਂਜੀ, ਘਰ ਨੂੰ ਅੱਗ ਲਾਤੀ ਹੈ ਜੀ, ਮੋਟਰਸਾਈਕਲ ਵੀ ਨੂੰ ਅੱਗ ਲਾਈ, ਕਾਰ ਨੂੰ ਵੀ ਲਾਈ।
ਕੀ ਸਮਝਦੇ ਸਰ, ਗੁੱਸਾ ਜਿਹੜਾ ਹੈ, ਅਹ, ਇਸ ਇੰਨਾ ਵੱਡਾ ਵਾਰਦਾਤ ਕਰ ਗਿਆ?
ਇਹ ਗੁੱਸੇ ਨਾਲ ਹੀ ਹੋਈ ਵਾਰਦਾਤ ਜੀ।
ਠੀਕ। ਹਾਂਜੀ ਸਰ, ਕੀ ਮਾਮਲਾ ਜੀ ਕੱਲ੍ਹ ਜਿਹੜਾ ਗੋਲੀ ਚੱਲਣ ਦਾ?
ਇਹ ਕਿੱਥੇ ਆਪਣਾ ਸਰ ਅ, ਪ੍ਰਗਟ ਸਿੰਘ ਹੈ।
ਰੁਕਿਓ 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 ਰੁਕਿਓ।
ਇੱਕ ਨਾ ਇੱਥੇ ਘਰੇਲੂ ਕਲੇਸ਼ ਸੀ। ਘਰੇਲੂ ਕਲੇਸ਼ ਦੌਰਾਨ ਜਿਹੜਾ ਫੌਜ ਤੋਂ ਆਪਣਾ ਮੁਲਾਜ਼ਮ ਹੈ ਆਪਣਾ ਪ੍ਰਗਟ ਸਿੰਘ, ਛੁੱਟੀ ਆਇਆ ਸੀ ਇੱਕ ਮਹੀਨੇ ਦਾ, ਪੰਜ ਕੁ ਦਿਨ ਨੂੰ ਆਏ ਨੂੰ ਹੋਏ ਸੀ। ਇਹਦਾ ਵਾਈਫ ਨਾਲ ਤੇ ਆਪਣੇ ਬੇਟੇ ਨਾਲ ਕਲੇਸ਼ ਚੱਲਦਾ ਸੀ। ਇਹਨੇ ਕਲੇਸ਼ ਕਰਦੇ ਕਰਦੇ ਕੱਲ੍ਹ ਇਹਨੇ ਦਾਰੂ ਪੀ ਕੇ ਤੇ ਆਪਣਾ ਗੱਡੀ ਨੂੰ ਅੱਗ ਲਾਤੀ, ਮੋਟਰਸਾਈਕਲ ਲਾਤੀ, ਘਰ ਨੂੰ ਅੱਗ ਲਾਤੀ। ਫਿਰ ਉੱਥੇ ਫਾਇਰ ਕਰੀ ਗਿਆ। ਫਿਰ ਉੱਥੇ ਜਦੋਂ ਸਾਨੂੰ ਪਤਾ ਲੱਗਾ, ਸਾਡੀ ਪੁਲਿਸ ਮੌਕੇ 'ਤੇ ਗਈ। ਮੌਕੇ 'ਤੇ ਜਾ ਕੇ ਇਹਨੂੰ ਅਸੀਂ ਕੰਟਰੋਲ ਕੀਤਾ ਤੇ ਇਹਨੂੰ ਫੜਿਆ। ਇਹਦੇ ਲਾਇਸੈਂਸੀ ਜਿਹੜਾ ਆਪਣਾ ਰਿਵਾਲਵਰ ਤੇ ਇੱਕ ਇਹਦੇ ਕੋਲ ਬਾਰਾਂ ਬੋਰ ਜਿਹੜੀ ਮੌਕੇ ਤੇ ਰਿਕਵਰ ਕੀਤੀ ਆ ਤੇ ਇਹਦੇ ਬਰਖਲਾਫ ਐਫ ਆਰ ਨੰਬਰ ਤਿੰਨ ਦਰਜ ਕੀਤੀ ਆ, ਧਾਰਾ ਇੱਕ ਸੌ ਨੌ ਬੀ ਐਨ ਐਸ।
ਤੇ ਗ੍ਰਿਫਤਾਰ ਕੀਤਾ ਜੀ?
ਗ੍ਰਿਫਤਾਰ ਕਰ ਲਿਆ ਜੀ।
ਸਰ, ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਇਹਦਾ ਤਫਤੀਸ਼ ਦੇ ਵਿੱਚ ਇਹੀ ਆਇਆ ਸਾਹਮਣੇ ਵੀ ਘਰੇਲੂ ਕਲੇਸ਼ ਕਰਕੇ ਹੀ ਇਹਨੇ ਆਪਣਾ ਇਹ ਘਟਨਾ ਵਾ- ਨੂੰ ਅੰਜਾਮ ਦਿੱਤਾ।
ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਜਦੋਂ ਕੋਈ- ਕੋਈ ਐਸੀ ਗੱਲ ਹੋਈ?
ਉਹ ਉੱਥੋਂ ਹੁਣ ਅਗਾਂਹ ਤਫਤੀਸ਼ ਦੇ ਵਿੱਚ ਲਿਆਵਾਂਗੇ ਵੀ ਇਹਨਾਂ ਦਾ ਕਲੇਸ਼ ਕਦੋਂ ਦਾ ਚੱਲਦਾ।
ਸਰ, ਜਿਹੜੀ ਫਾਇਰ ਕੀਤਾ ਇਹਨੇ ਤੇ ਪਿਸਟਲ ਨਾਲ ਕੀਤਾ ਕਿ ਬਾਰਾਂ ਬੋਰ ਨਾਲ?
ਪਿਸਟਲ ਨਾਲ।
ਕਿ- ਕਿੰਨੇ ਫਾਇਰ ਹੋਏ ਜੀ?
ਉਹ ਤੋਂ ਚਾਰ ਪੰਜ ਫਾਇਰ ਹੋਏ ਜੀ।
ਤੇ ਹੋਰ ਕੋਈ ਕਹਿੰਦੇ ਅੱਗ ਉੱਗ ਵੀ ਲਾ ਦਿੱਤੀ ਘਰ ਨੂੰ ਉਹਨੇ?
ਹਾਂਜੀ, ਘਰ ਨੂੰ ਅੱਗ ਲਾਤੀ ਹੈ ਜੀ, ਮੋਟਰਸਾਈਕਲ ਵੀ ਨੂੰ ਅੱਗ ਲਾਈ, ਕਾਰ ਨੂੰ ਵੀ ਲਾਈ।
ਕੀ ਸਮਝਦੇ ਸਰ, ਗੁੱਸਾ ਜਿਹੜਾ ਹੈ, ਅਹ, ਇਸ ਇੰਨਾ ਵੱਡਾ ਵਾਰਦਾਤ ਕਰ ਗਿਆ?
ਇਹ ਗੁੱਸੇ ਨਾਲ ਹੀ ਹੋਈ ਵਾਰਦਾਤ ਜੀ।
ਠੀਕ।